ਅੱਜ ਕੰਗਣਾ ਰਨੌਤ ਮਸਲੇ ਦੇ ਵਿੱਚ ਸਾਡੀ ਐਪਲੀਕੇਸ਼ਨ ਇੱਕ ਜਿਹੜੀ ਕੰਗਣਾ ਰਨੌਤ ਵੱਲੋਂ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਉਹ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈ ਸੀ। ਅਸੀਂ ਉਹਦਾ ਜਵਾਬ ਹੈ ਜਿਹੜਾ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਡੇਟ ਤੇ ਦਿੱਤੀ, ਉਹ ਤੋਂ ਨੈਕਸਟ ਡੇਟ ਤੇ ਅਸੀਂ ਜਵਾਬ ਉਹਦਾ ਕੋਰਟ ਦੇ ਵਿੱਚ ਫਾਈਲ ਕਰਤਾ ਸੀ। ਉਸ ਐਪਲੀਕੇਸ਼ਨ ਤੇ ਪਹਿਲਾਂ ਇਹਨਾਂ ਦੇ ਵਕੀਲ ਸਾਹਿਬਾਨ ਪਹੁੰਚ ਨਹੀਂ ਸੀ ਸਕੇ ਤੇ ਲਾਸਟ ਡੇਟ ਤੇ ਜੱਜ ਸਾਹਿਬ ਨੇ ਕਿਹਾ ਸੀ ਵੀ ਮੈਂ ਆਰਗੂਮੈਂਟਸ ਜ਼ਰੂਰ ਸੁਣਨੇ ਆ। ਤਾਂ ਇਹਨਾਂ ਦੇ ਵਕੀਲ ਸਾਹਿਬ ਵੱਲੋਂ ਜਿਹੜਾ ਦੱਸਿਆ ਗਿਆ ਸੀ ਕਿ ਵੀ ਜਿਹੜੇ ਸੀਨੀਅਰ ਵਕੀਲ ਸਾਹਿਬ ਨੇ, ਉਹਨਾਂ ਨੂੰ ਹੈਲਥ ਇਸ਼ੂ ਕਰਕੇ ਕੋਰਟ ਦੇ ਵਿੱਚ ਇਨ ਪਰਸਨ ਪੇਸ਼ ਨਹੀਂ ਹੋ ਸਕਦੇ। ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਜਿਹੜਾ ਵੀਸੀ ਦਾ ਲਿੰਕ ਦਿੱਤਾ ਸੀ ਤੇ ਵਕੀਲ ਸਾਹਿਬ ਅੱਜ ਵੀਸੀ ਤੇ ਪੇਸ਼ ਹੋਏ ਸੀ। ਤੇ ਇੱਕ ਸਾਡੇ ਵੱਲੋਂ ਜਿਹੜੀ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਵੀ ਅਸੀਂ ਹੋਰ ਗਵਾਹ ਕਰਵਾਉਣਾ ਚਾਹੁੰਦੇ ਹਾਂ, ਉਹ ਰੈਲੇਵੈਂਟ ਗਵਾਹਾਂ ਦੀ ਜਿਹੜੀ ਅਸੀਂ ਲਿਸਟ ਦਿੱਤੀ ਸੀ, ਉਹਦਾ ਇਹਨਾਂ ਨੇ ਇਤਰਾਜ਼ ਦਿੱਤਾ ਹੈਗਾ, ਜਵਾਬ ਦਿੱਤਾ ਹੈਗਾ ਕੰਗਣਾ ਰਣੌਤ ਦੇ ਵਕੀਲ ਸਾਹਿਬ ਨੇ ਕਿ ਕੋਈ ਵੀ ਗਵਾਹ ਹੋਰ ਕਰਵਾਇਆ ਨਹੀਂ ਜਾਣਾ ਚਾਹੀਦਾ।
ਜੀ। ਹੂੰ।
ਅੱਜ ਉਹਨਾਂ ਐਪਲੀਕੇਸ਼ਨਾਂ ਤੇ ਜਿਹੜੀ ਆਰਗੂਮੈਂਟ ਹੋਏ ਨੇ।
ਸਰ, ਇਹਦੇ ਵਿੱਚ ਤਰੀਕ ਕੋਈ ਨੈਕਸਟ ਆਈ ਸਾਹਮਣੇ?
ਨਹੀਂ, ਇਹਨਾਂ ਦੋਨਾਂ ਐਪਲੀਕੇਸ਼ਨ ਜੋ ਡਿਸਾਈਡ ਕਰਨੀ ਹੈ ਕੋਰਟ ਨੇ, ਡਿਸਾਈਡ ਕਰਨ ਤੋਂ ਬਾਅਦ ਹੀ ਨੈਕਸਟ ਡੇਟ ਹੈਗੀ ਜਿਹੜੀ ਉਹ ਦੱਸੀ ਜਾਊਗੀ ਤੇ ਨੈਕਸਟ ਡੇਟ ਦਾ ਜੋ ਹੋਊਗਾ, ਪ੍ਰੋਸੀਜਰ ਹੋਊਗਾ, ਉਹ ਸਾਨੂੰ ਇਨਫੋਰਮ ਕੀਤਾ ਜਾਊ।
ਇਹਨਾਂ ਦੇ ਐਡਵੋਕੇਟ ਦੇ ਵੱਲੋਂ ਕੀ ਆਧਾਰ ਰੱਖੇ ਗਏ ਨੇ, ਜਿਹੜੇ ਉਹਨਾਂ ਦੀ ਬਾਈਟ ਵੀ ਮਹਿੰਦਰ ਕੌਰ ਦੇ ਸਾਹਮਣੇ ਆਈ ਹੈ?
ਇਹਨਾਂ ਦੇ ਇੱਕ ਤਾਂ ਇਹਨਾਂ ਨੇ ਆਧਾਰ ਇਹ ਲਿਆ ਵੀ ਸਾਨੂੰ ਸਿਕਿਉਰਿਟੀ ਰੀਜ਼ਨਸ ਦਾ ਕਰਕੇ ਅਸੀਂ ਆ ਨਹੀਂ ਸਕਦੇ, ਸਾਨੂੰ ਪੰਜਾਬ ਦੇ ਵਿੱਚ ਹੈ ਨਹੀਂ, ਈਜ਼ੀ ਨਹੀਂ ਸਾਡੇ ਲਈ ਆਉਣਾ। ਸੈਕੰਡਲੀ ਇਹ ਸੀ ਇਹਨਾਂ ਨੇ ਉਹ ਜਿਹੜਾ ਇਨਸੀਡੈਂਟ ਏਅਰਪੋਰਟ ਤੇ ਹੋਇਆ ਸੀ ਉਹਦਾ ਜ਼ਿਕਰ ਕੀਤਾ ਸੀ। ਤੇ ਥਰਡਲੀ ਇਹਨਾਂ ਨੇ ਕੋਈ ਪੱਤਰਕਾਰ ਵੀਰ ਨੇ ਮਾਤਾ ਨੂੰ ਸਵਾਲ ਪੁੱਛਿਆ ਹੋਣਾ ਵੀ ਮਾਤਾ ਵੀ ਤੁਸੀਂ ਦੱਸੋ ਵੀ ਜੇ ਕੰਗਣਾ ਤਰੀਕ ਤੇ ਨਾ ਆਏ ਵਾਰੰਟਾਂ ਦੇ ਬਾਵਜੂਦ ਵੀ ਤਾਂ ਕੀ ਕੀਤਾ ਜਾਣਾ ਚਾਹੀਦਾ? ਤਾਂ ਮਾਤਾ ਨੇ ਕਿਹਾ ਸੀਗਾ ਵੀ ਕਿਤੇ ਜੇ ਨਾ ਆਊਗੀ ਅਦਾਲਤ ਦੇ ਵਿੱਚ ਤਾਂ ਪੁਲਿਸ ਜੁੰਡੇ ਫੜ ਕੇ ਲੈ ਕੇ ਆਊਗੀ। ਉਹ ਤਾਂ ਚਲੋ ਭਾਸ਼ਾ ਹੈਗੀ ਪੰਜਾਬੀ ਭਾਸ਼ਾ, ਵਿਚਾਰੇ ਅਨਪੜ੍ਹ ਹੈਗੇ ਆ, ਮਾਤਾ ਕੋਈ ਕਿਹੜਾ ਪੜ੍ਹੇ ਲਿਖੇ ਨੇ, ਅੰਗੂਠਾ ਲਾਉਂਦੇ ਨੇ।
ਹੂੰ
ਉਸ ਚੀਜ਼ ਨੂੰ ਇਹਨਾਂ ਨੇ ਇਸ਼ੂ ਬਣਾਇਆ ਸੀ ਵੀ ਮਾਤਾ ਨੇ ਸਾਡੇ ਬਾਰੇ ਇਹਨਾਂ ਦੀ ਇਹੋ ਜਿਹੀ ਸੋਚ ਆ ਸਾਡੇ ਬਾਰੇ। ਦੇਖੋ, ਮਾਤਾ ਹੋਰਾਂ ਦੀ ਤਾਂ ਸੋਚ ਮਾਫੀ ਮੰਗਣ ਦੀ ਵੀ ਸੀ।
ਹੂੰ ਹੂੰ
ਜਦੋਂ ਲੀਗਲ ਨੋਟਿਸ ਭੇਜਿਆ, ਮਾਤਾ ਹੋਰਾਂ ਦੀ ਸੋਚ ਤਾਂ ਇਹਨਾਂ ਨੇ ਦੱਸਤੀ ਵੀ ਇਹਨਾਂ ਦੀ ਮਾਤਾ ਹੋਰਾਂ ਦੀ ਸੋਚ ਕਿਹੋ ਜਿਹੀ, ਇਹਨਾਂ ਦੀ ਆਪਦੀ ਸੋਚ ਕਿਹੋ ਜਿਹੀ ਹੈ। 2020 ਦਾ ਮਸਲਾ ਹੈ, ਉਹਨਾਂ ਦੇ ਦਾਦੀ ਹਾਣ ਦੀ ਹੈ ਮਾਤਾ, ਉਹਨਾਂ ਦੇ ਫਾਦਰ ਵੀ ਉਸ ਦਿਨ ਕੋਰਟ ਦੇ ਵਿੱਚ ਆਏ ਸੀ, ਉਹਨਾਂ ਦੇ ਫਾਦਰ ਦੀ ਜਿੱਡੀ ਉਮਰ ਦਾ ਮਾਤਾ ਦਾ ਬੇਟਾ ਹੈਗਾ ਤੇ ਇਹ ਮਾਤਾ ਤੋਂ ਉਦਣ ਮਾਫੀ ਮੰਗ ਲੈਂਦੇ, ਇਹਨਾਂ ਦੇ ਫਾਦਰ ਮਾਫੀ ਮੰਗ ਲੈਂਦੇ।
ਹੂੰ ਹੂੰ ਹੂੰ
ਆਪ 5 ਸਾਲ ਹੋ ਗਏ ਇਹਨਾਂ ਨੂੰ। ਅੱਜ ਦੇਖੋ, ਅੱਜ ਕਿੰਨੀ ਜ਼ਿਆਦਾ ਠੰਡ ਹੈ, ਹੁਣ ਲੋਕਾਂ ਤੋਂ ਰਜਾਈਆਂ ਕੰਬਲਾਂ ਚੋਂ ਨਹੀਂ ਨਿਕਲਿਆ ਜਾਂਦਾ।
ਹੂੰ
ਉਹ ਬਜ਼ੁਰਗ ਵਿਚਾਰੇ ਸਵੇਰੇ ਆਉਂਦੇ ਨੇ, ਸ਼ਾਮ ਤੱਕ ਇੱਥੇ ਰਹਿੰਦੇ ਨੇ, ਇਹਨਾਂ ਦੇ ਮੂੰਹ ਵੱਲ ਦੇਖਦੇ ਨੇ ਵੀ ਅੱਜ ਕੰਗਣਾ ਆਊਗੀ, ਅੱਜ ਕੋਰਟ ਦੇ ਵਿੱਚ ਕੋਈ ਫੈਸਲਾ ਹੋਊਗਾ। ਉਹ ਚੀਜ਼ ਤਾਂ ਇਹਨਾਂ ਨੂੰ ਮਾਤਾ ਦਾ ਐਕਟ ਤਾਂ ਜਿਹੜਾ ਇਹਨਾਂ ਨੂੰ ਲੱਗਿਆ ਵੀ ਮਾਨਹਾਨੀ ਵਾਲਾ ਐਕਟ ਲੱਗਿਆ। ਆਪ ਹੁਣ ਤੱਕ 5 ਸਾਲਾਂ ਤੱਕ ਸੁਪਰੀਮ ਕੋਰਟ ਤੱਕ ਧੱਕੇ ਖਾ ਕੇ ਹੁਣ ਫਿਰ ਕੋਰਟ ਦੇ ਵਿੱਚ ਆਏ ਨੇ, ਤਾਂ ਫਿਰ ਕੱਲ੍ਹ ਨੂੰ ਇਹ ਫਿਰ ਵੀ ਇਹਨਾਂ ਦੇ ਵਕੀਲ ਸਾਹਿਬ ਨੇ ਧੱਕੇ ਸ਼ਬਦ ਕਿਹਾ, ਇਹਨਾਂ ਨੇ ਵੀ ਸਾਡੀ ਮਾਨਹਾਨੀ ਕੀਤੀ ਹੈ। ਦੇਖੋ ਫਿਰ ਤਾਂ ਇਹ ਤਾਂ ਇੱਕ ਬਹਾਨੇ ਆ ਕੋਰਟ ਦਾ ਟਾਈਮ ਖਰਾਬ ਕਰਨ ਵਾਸਤੇ ਤੇ ਕੋਰਟਾਂ ਕੋਲੇ ਬੇਸ ਬਣਾਉਣ ਵਾਸਤੇ ਵੀ ਸਾਨੂੰ ਕੱਲ੍ਹ ਨੂੰ ਕੋਰਟ ਦੇ ਵਿੱਚ ਅਪੀਅਰ ਨਾ ਹੋਣਾ ਪਵੇ।
ਤੇ ਇਸੇ ਨੂੰ ਲੈ ਕੇ ਪਾਸਪੋਰਟ ਦਾ
ਪਾਸਪੋਰਟ ਨੂੰ ਲੈ ਕੇ ਜੀ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਕੰਗਣਾ ਦਾ ਜਿਹੜਾ ਪਾਸਪੋਰਟ ਹੈ ਉਹ ਇਹਨਾਂ ਦਾ ਜ਼ਬਤ ਕੀਤਾ ਜਾਵੇ, ਕਿਉਂਕਿ ਸਾਨੂੰ ਇਹ ਦੇਖੋ ਮਾਤਾ ਜੀ ਹੋਰਾਂ ਦੀ ਐਡੀ ਲੰਬੀ ਉਮਰ ਹੈਗੀ, ਪਹਿਲੇ 5 ਸਾਲ ਕੱਢਤੇ ਇਹਨਾਂ ਨੇ। ਅਸੀਂ ਦੇਖੋ ਅਦਾਲਤ ਜੋ ਫੈਸਲਾ ਕਰੂਗੀ, ਅਦਾਲਤ ਕੰਗਣਾ ਨੂੰ ਬਰੀ ਕਰੇ, ਅਦਾਲਤ ਕੰਗਣਾ ਨੂੰ ਸਜ਼ਾ ਕਰੇ, ਸਾਨੂੰ ਸਿਰ ਮੱਥੇ ਹੈ। ਇੱਕ ਮਜਲੂਮ ਲਾਚਾਰ ਬੰਦਾ ਅਦਾਲਤ ਦਾ ਦਰਵਾਜ਼ਾ ਖੜਕਾ ਸਕਦਾ। ਅਸੀਂ ਅਦਾਲਤ 'ਚ ਆਪਦੇ ਵੱਲੋਂ ਚਾਰਾਜੋਈ ਕਰ ਰਹੇ ਹਾਂ, ਅਦਾਲਤ ਜੋ ਫੈਸਲਾ ਕਰੂ ਸਾਨੂੰ ਸਿਰ ਮੱਥੇ ਹੈ। ਪਰ ਸਾਨੂੰ ਇਹ ਨਹੀਂ ਅਸੀਂ ਚਾਹੁੰਦੇ ਵੀ 4-5 ਸਾਲ ਪਹਿਲਾਂ ਲੰਘਾਤੇ ਤੇ ਕੱਲ੍ਹ ਨੂੰ ਕੰਗਣਾ ਕਿਸੇ ਫਿਲਮ ਦੀ ਸ਼ੂਟਿੰਗ ਦਾ ਕਹਿ ਕੇ 3-4 ਸਾਲਾਂ ਵਾਸਤੇ ਹੋਰ ਬਾਹਰ ਚਲੀ ਜਾਵੇ, ਅਸੀਂ ਉਹ ਚੀਜ਼ ਨਹੀਂ ਚਾਹੁੰਦੇ।
ਗ੍ਰਿਫਤਾਰੀ ਵਾਰੰਟ ਨੂੰ ਲੈ ਕੇ ਕੀ ਅਪਡੇਟ ਹੈ ਜਿਹੜਾ ਤੁਸੀਂ ਪਿਛਲੇ ਵਾਰ
ਅੱਜ ਵੀ ਉਹਨਾਂ ਵੱਲੋਂ ਐਪਲੀਕੇਸ਼ਨ ਲਾਈ ਗਈ ਹੈ ਜੀ। ਅੱਜ ਕੋਰਟ ਦੇਖੋ 4:30 ਵਜੇ ਡਿਸੀਜਨ ਦਿੰਦੀ ਹੈ ਵੀ ਕੋਰਟ ਉਹਨਾਂ ਦੀ ਜਿਹੜੀ ਅੱਜ ਦੀ ਐਪਲੀਕੇਸ਼ਨ ਉਹਦੇ ਤੇ ਕੀ ਡਿਸੀਜਨ ਦਿੰਦੀ ਹੈ। ਨਹੀਂ, ਹਲੇ ਕੋਈ ਫੈਸਲਾ ਆਇਆ ਨਹੀਂਗਾ ਜੀ, ਬਹਿਸ ਹੋ ਗਈ ਤੇ ਡੇਟ ਵੀ ਨਹੀਂ ਹਲੇ ਪਾਈ। 4:30 ਵਜੇ ਫੈਸਲਾ ਹੋਊਗਾ ਸਾਰੀਆਂ ਐਪਲੀਕੇਸ਼ਨਾਂ ਦਾ।
ਤਰੀਕ ਫਿਰ 4:30।
4:30 ਵਜੇ ਜੀ ਬਹਿਸ ਹੋ ਗਈ ਸਾਰੀਆਂ ਐਪਲੀਕੇਸ਼ਨਾਂ ਤੇ। ਹਾਂਜੀ, ਤੇ ਇੱਕ ਅਸੀਂ ਨਵੀਂ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਕੰਗਣਾ ਦਾ ਪਾਸਪੋਰਟ ਹੈ ਵੀ ਜਿਹੜਾ ਉਹ ਕੋਰਟ ਸਰੈਂਡਰ ਕਰਵਾਵੇ, ਕਿਉਂਕਿ ਸਾਨੂੰ ਇਹ ਵੀ ਜੇ ਉਹ ਬਾਹਰ ਚਲੇ ਜਾਂਦੇ ਆ।
ਬਾਪੂ ਜੀ, ਅੱਜ ਕੋਰਟ 'ਚ ਪੇਸ਼ੀ ਰਹੀ ਸੀ, ਕੀ ਬਣਿਆ?
ਉਹ ਤਾਂ ਪੱਕਾ ਪਤਾ ਨਹੀਂ ਮੈਨੂੰ, ਅੰਗਰੇਜ਼ੀ 'ਚ ਬੋਲਦੇ ਸੀਗੇ, ਪਰ ਬਹਿਸ ਹੋਈ ਸੀ ਦਰਖਾਸਤਾਂ ਦੀ ਪਹਿਲਾਂ ਤੇ ਉਹਨਾਂ ਨੇ ਦਰਖਾਸਤਾਂ ਦਿੱਤੀਆਂ ਸੀ ਵੀ ਸਾਡੀ ਵੀਡੀਓ ਕਾਲ ਹੋ ਜਾ ਕਰੇ।
ਹੂੰ ਹੂੰ ਹੂੰ
ਇੱਧਰੋਂ ਅਸੀਂ ਆਖਿਆ ਸੀ ਵੀ ਵੀਡੀਓ ਕਾਲ ਨਹੀਂ ਹੋਣੀ ਚਾਹੀਦੀ, ਹਾਜ਼ਰੀ ਹੋਣੀ ਚਾਹੀਦੀ।
ਹੂੰ ਤੇ ਫਿਰ ਹਾਜ਼ਰ ਤਾਂ ਹੋਏ ਨਹੀਂ।
ਚਲੋ ਨਹੀਂ ਹੋਏ ਤਾਂ ਅਗਲੀ ਤਰੀਕ 'ਤੇ ਆ ਜਾਣਗੇ।
ਕੀ ਲੱਗਦਾ ਗਾ ਇਨਸਾਫ ਦੀ ਲੜਾਈ ਦੇ ਲਈ ਕਿੰਨਾ ਕੁ ਔਖਾ ਲੱਗਦਾ ਲੜਨਾ, ਕਿੰਨੇ ਕੁ ਔਖੇ ਹੁੰਦੇ ਹੋ ਜਦੋਂ ਤਰੀਕ ਤੇ ਆਉਂਦੇ ਹੈਗੇ?
ਔਖਾ ਤਾਂ ਹੁਣ ਸਿਆਲ ਦਾ ਮਹੀਨਾ, ਔਖਾ ਤਾਂ ਹੋਣਾ ਹੀ ਆ, ਬੁੜੇ ਸਰੀਰ ਨੂੰ ਪੌੜੀਆਂ ਚੜ੍ਹਨਾ ਬਹੁਤ ਔਖਾ।
ਬਜ਼ੁਰਗ ਮਾਤਾ ਮਹਿੰਦਰ ਕੌਰ,
ਉਹ ਤਾਂ ਔਖੇ ਹੈਗੇ ਹੈਗੇ, ਉਹ ਤਾਂ ਸਾਰਾ ਕੰਮ ਕਰਨਾ ਘਰੇ
ਤਬੀਅਤ ਕਿੱਦਾਂ ਉਹਨਾਂ ਦੀ?
ਵਾਹ ਵਾਹ ਯਾਰ ਢਿੱਲੇ ਹੀ ਰਹਿੰਦੇ ਆ ਹੁਣ ਤਾਂ ਵੱਡੇ ਸਰੀਰ ਦੇ ਨਾਲ ਹਿਸਾਬ ਨਾਲ।
ਹੂੰ ਹੂੰ ਤੇ ਅੱਜ ਜਿਹੜੀ ਅੱਜ ਦੀ ਸੁਣਵਾਈ ਹੋਈ ਹੈ, ਬਹਿਸ ਹੋਈ ਹੈ, ਤੇ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਵੀ ਕੋਈ ਨਾ ਕੋਈ ਅੱਗੇ ਅੱਗੇ ਪੇਸ਼ ਹੋਣਗੇ ਉਹ?
ਜ਼ਰੂਰ ਹੋਣਾ ਪਊਗਾ ਜੀ।
ਹੂੰ
ਉਹ ਤਾਂ ਕੁਛ ਆਖੀ ਜਾਏ ਮੈਨੂੰ ਖਤਰਾ, ਮੈਨੂੰ ਖਤਰਾ ਹੈ।
ਹੂੰ
ਐਂ ਤਾਂ ਕਤਲ ਵਾਲੇ ਕਤਲ ਕਰਕੇ ਆਖਦਿਆ ਕਰਨ ਵੀ ਸਾਨੂੰ ਤਾਂ, ਅਸੀਂ ਤਾਂ ਤਰੀਕ 'ਤੇ ਆ ਨਹੀਂ ਸਕਦੇ, ਸਾਨੂੰ ਖਤਰਾ ਹੈ।
ਹੂੰ
ਅਤੇ ਜਦੋਂ ਬੰਦਾ ਬੰਦੇ ਨੂੰ ਮਾਰਦਾ ਉਦੋਂ ਸੋਚ ਕੇ ਮਾਰੇ,
ਹੂੰ ਹੂੰ
ਅਤੇ ਪਤਾ ਜੇ ਉਹ ਆਪ ਨੂੰ ਆਪ ਕਿਸੇ ਨੂੰ ਮਾਰਦਾ ਤਾਂ ਅਗਲਾ ਵੀ ਮਾਰੂਗਾ।
ਹੂੰ ਜਿਸ ਤਰੀਕੇ ਨਾਲ ਕੰਗਣਾ ਰਨੌਤ ਨੇ ਕਿਹਾ ਕਿ ਵੀ ਮੈਨੂੰ ਖਤਰਾ ਹੈ, ਪਰ ਲੱਗਦਾ ਹੈ ਕਿ ਵੀ ਹੁਣ ਉਹ ਅੱਗੇ ਲੈਣਗੇ ਫੈਸਲਾ ਅੱਗੇ ਆਉਣ ਦਾ ਕੋਈ?
ਆਉਣਾ ਪਊਗਾ। ਕੋਰਟ ਨੇ ਆਪੇ ਸੱਦਣੇ ਜਦੋਂ ਵਾਰੰਟ ਕੱਢ।
ਉਹ ਕਹਿੰਦੇ ਕਿ ਜਿਹੜੀ ਸਾਡੇ ਪੰਜਾਬ ਦੀਆਂ ਮਾਵਾਂ ਨੇ ਜਾਂ ਹਿਮਾਚਲ ਦੀਆਂ ਮਾਵਾਂ ਨੇ, ਮੈਂ ਉਹਨਾਂ ਦੇ ਸਤਿਕਾਰਯੋਗ ਹਾਂ।
ਕੋਈ ਸਤਿਕਾਰਯੋਗ ਨਹੀਂ, ਕਾਹਦਾ ਸਤਿਕਾਰਯੋਗ ਹੈ?
ਉਹ ਕਹਿੰਦੇ ਵੀ ਮੈਂ ਉਹਨਾਂ ਤੋਂ ਬਜ਼ੁਰਗਾਂ ਦੀ ਮੇਰੀ ਮਨਸ਼ਾ ਇਹ ਨਹੀਂ ਸੀ ਕਿ ਮੈਂ ਉਹਨਾਂ ਤੋਂ ਕੋਈ ਇਸ ਤਰੀਕੇ ਦਾ ਮੈਂ ਫੋਟੋ ਪਾ ਕੇ ਉਹਨਾਂ ਨੂੰ ਕਵਾਂ।
ਤੇ ਖਾਸ ਫੋਟੋ ਪਾ ਕੇ ਕਹੀ ਹੈ, ਇਹਦੇ 'ਚ ਕਿਹੜੀ ਗੱਲ ਹੈ? ਸ਼ੱਕ ਵਾਲੀ ਤਾਂ ਗੱਲ ਹੀ ਨਹੀਂ ਰਹੇਗੀ ਉਹ।
ਮਾਫੀ ਦਾ ਕੋਈ ਚਾਂਸ?
ਘਰ ਘਰ ਆ ਕੇ ਮਾਫੀ ਮੰਗਣ ਫਿਰ?
ਨਾ, ਮਾਫੀ ਵਾਲਾ ਟਾਈਮ ਹੀ ਖਤਮ ਹੋ ਗਿਆ ਹੁਣ ਤਾਂ।
ਕੀ ਲੱਗਦਾ ਕਿਸੇ ਵੀ ਕੀਮਤ ਤੇ ਮਾਫ ਕਰਨ ਕਰੋਗੇ?
ਹਾਂਜੀ, ਜੋ ਇਨਸਾਫ ਅਦਾਲਤ ਹੀ ਕਰੂਗੀ ਜੱਜ ਸਾਹਿਬ, ਬਸ।
ਕਿਸੇ ਵੀ ਕੀਮਤ ਤੇ ਮਾਫ ਕਰੋਗੇ? ਠੀਕ ਹੈ। ਇਸ।